ਹਾਂਜੀ, ਸਵਾਗਤ ਆ ਆਪਣੇ ਚੈਨਲ Paldhaliwalfarm ਤੇ। ਅੱਜ ਇੱਕ ਛੋਟੀ ਜਿਹੀ ਗੱਲ ਮਨ ਚ ਆਈ ਵੀ ਸਾਰੇ ਵੀਰਾਂ ਨਾਲ ਸ਼ੇਅਰ ਕਰੀਏ। ਤੇ ਆਏ ਸੀਗੇ ਆਪਣੇ ਬਸਰਾਮਾਂ ਵਾਲੇ ਫਾਰਮ ਤੇ, 11 ਕਿੱਲੇ ਦਾ ਫਾਰਮ ਆ ਇਹ, ਚੌਰਸ ਟੱਕ ਅੰਡਰਗਰਾਉਂਡ ਕਰਾ ਕੇ ਪਿਛਲੇ 25 ਸਾਲ ਤੋਂ ਆਪਾਂ ਬਾਹਰ ਰਹੇ ਆ। ਆਪਣਾ ਬਹੁਤ ਪਿਆਰ ਆ, ਚਾਚਾ ਜੀ ਹੁਣੀ ਬਾਹਰ ਕੈਨੇਡਾ 'ਚ ਰਹਿੰਦੇ ਆ। ਉਹ ਗੱਲ ਇੰਨੀ ਕੁ ਆ ਵੀ ਇੱਥੇ ਆਪਾਂ ਪਹਿਲਾਂ ਝੋਨਾ ਲਾਉਂਦੇ ਆ ਜਿਵੇਂ ਆਮ ਰੂਟੀਨ ਦੇ ਵਿੱਚ, ਫਿਰ ਆਲੂ, ਫਿਰ ਮੱਕੀ। ਮਤਲਬ ਮੱਕੀ ਵਾਲਾ ਸਾਰਾ ਕੰਮ ਨਿਬੇੜਿਆ ਪਿਆ ਸਾਡਾ। ਉਸ ਤੋਂ ਬਾਅਦ ਜ਼ਮੀਨ ਅਸੀਂ ਪੇਸ਼ੈਂਸ ਰੱਖੀ, ਕਾਹਲੀ ਨਹੀਂ ਕਰੀ। ਮੈਂ ਜਿਹੜਾ ਮੇਨ ਮਕਸਦ ਆ ਗੱਲ ਕਰਨ ਦਾ, ਵੀਡੀਓ ਅਪਡੇਟ ਕਰਨ ਦਾ, ਵੀ ਕਾਹਲੀ ਨਹੀਂ ਕਰਨੀ, ਪੇਸ਼ੈਂਸ ਨਾਲ ਪਹਿਲਾਂ ਖੱਤੇ ਨੂੰ ਬਣਾ ਲਓ। ਸਾਡੇ ਬਾਪੂ ਨੇ ਮੈਨੂੰ ਜਦੋਂ ਨਾ ਮੈਂ ਸ਼ੁਰੂ 'ਚ ਆਲੂ ਲਾਉਣ ਲੱਗਿਆ 12-13 'ਚ, ਇੱਕੋ ਹੀ ਗੱਲ ਕਹੀ ਜਾਣੀ, ਤੇਰੇ ਖੱਤੇ ਨਹੀਂ ਉਹ ਬਣੇ, ਤੇਰੇ ਖੱਤੇ ਨਹੀਂ ਬਣੇ। ਉਹਦਾ ਮਤਲਬ ਸੀ ਵੀ ਖੱਤੇ ਰੀਝ ਨਾਲ ਬਣਾਓ, ਪੂਰੇ ਪਿਆਰ ਨਾਲ ਜ਼ਮੀਨ ਨੂੰ ਵਾਹ ਕੇ ਪੂਰੀ ਤਿਆਰ ਕਰਕੇ ਫੇਰ ਕੰਮ ਕਰੋ। ਹੁਣ ਤਾਂ ਆਪਣੇ ਕੋਲ ਇੰਨੇ ਝੋਨੇ ਦੇ ਬੀਜ ਆ ਗਏ, ਚਾਹੇ 8ਵੇਂ ਮਹੀਨੇ ਦੀ 15 ਤਰੀਕ ਤੱਕ ਚੌਲ ਲਾਈ ਜਾਈਏ, ਮੀਂਹ ਵੀ ਪੈ ਜਾਣਾ, ਸਾਰਾ ਕੁਝ ਹੋ ਜਾਣਾ। ਪੇਸ਼ੈਂਸ ਰੱਖੋ ਬਸ, ਪੇਸ਼ੈਂਸ ਦੇ ਨਾਲ ਖੱਤੇ ਬਣਾ ਬਣਾ ਬੀਜੋ। ਪਹਿਲਾਂ ਤਵੀਆਂ ਨਾਲ ਵਾਹ ਕੇ ਰੌਣੀ ਕਰੀ, ਫੇਰ ਤਵੀਆਂ ਨਾਲ ਵਾਹੀ, ਫੇਰ ਲੇਜ਼ਰ ਲਵਾਇਆ, ਹੁਣ ਆਹ ਵਾਹੀ ਕਰਦੇ ਆ। ਜਾਣੀ ਹਲ ਤਾਂ ਮੇਰੇ ਕੋਲ 15 ਨੇਗੇ, ਮੱਘਰ ਸਿਉਂ ਲੁਧਿਆਣੇ ਵਾਲੇ ਦੇ ਬਣੇ, ਪਰ ਆਪਾਂ ਯੂਜ਼ 11 ਹੀ ਕਰੀਦੇ ਆ ਵੀ ਟਰੈਕਟਰ ਰੈਲਾ ਰਹੇ, ਪੂਰਾ ਡੂੰਘੀ ਬਹਿ ਜੇ। ਐਨ ਜ਼ਮੀਨ ਭੁਰ ਕੇ ਸ਼ੱਕਰ ਬਣ ਗਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਸਾਨ ਭਰਾਵਾਂ ਨੂੰ, ਪੇਸ਼ੈਂਸ ਨਾਲ ਖੇਤੀ ਕਰੋ, ਫੇਰ ਆਪਾਂ ਕਾਮਯਾਬ ਹੋਵਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ। ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ।